ਹਾਂਜੀ ਬਾਈ, ਕੀ ਹਾਲ ਹੈ? ਇੱਕ ਬਾਈ ਗੱਡੀ ਹੋਰ ਦੇਣ ਜਾ ਰਿਹਾ ਆਪਾਂ ਤੁਹਾਨੂੰ, ਰੇਟ ਪੂਰਾ ਸਿਰਾ ਦਵਾਂਗੇ ਬਾਈ, ਤੇ ਕਾਰ ਦੀ ਕੁਆਲਿਟੀ ਵੀ ਵਧੀਆ ਹੋਊਗੀ। ਤੁਸੀਂ ਇਹ ਨਾ ਕਹੋ ਵੀ ਹਨਾ ਵੀ ਜੇ ਰੇਟ ਘੱਟ ਆ ਤਾਂ ਕੁਆਲਿਟੀ ਮਾੜੀ ਹੋਊਗੀ। ਤੇ ਬਾਈ ਸੰਦੀਪ ਆਪਣੇ ਨਾਲ ਆਪਾਂ ਲਹਿਰੇ ਅੱਗੇ ਖੜਿਆ। ਬਾਈ ਕੀ ਹਾਲ ਹੈ?
ਬਹੁਤ ਵਧੀਆ ਬਾਈ, ਹੋ ਠੀਕ ਹੋ?
ਠੀਕ ਠਾਕ ਬਾਈ।
ਵਧੀਆ ਵਧੀਆ।
ਤੇ ਬਾਈ ਇੱਕ ਗੱਡੀ ਆਪਾਂ ਪਹਿਲਾਂ ਦਿੱਤੀ ਸੀ ਨਾ, ਉਹ ਵੀ ਪੂਰੀ ਘੈਂਟ ਸੀ ਕਾਰ, ਇਹ ਕਾਰ ਕਿਵੇਂ ਹੈ?
ਹੂੰ ਪੂਰੀ ਉਦੋਂ ਵੀ ਵਧੀਆ ਬਾਈ। ਉਹ ਬਾਈ ਹਜੇ ਵੀ ਫੋਨ ਕਰ ਰਿਹਾ ਆਪਾਂ ਨੂੰ, ਕਹਿੰਦਾ ਬਾਈ ਯਾਰ ਬਾਕੀ ਨਜ਼ਾਰਾ ਆ ਗਿਆ, ਜਿਹੜੀ ਗੱਲ ਕਹੀ ਸੀ ਉਹੀ ਆ।
ਉਹ ਤੋਂ ਹੀ ਵਧੀਆ। ਅੱਛਾ ਠੀਕ ਹੈ।
ਹਾਂ,
ਪਹਿਲਾਂ ਹੀ ਦਿੱਤੀ ਸੀ ਇਕੋ ਸਪੋਰਟ ਨਾ, ਅੱਜ ਹੈਗੀ ਆਪਣੇ ਲਈ ਬੈਂਟੋ।
ਇੱਕੋ ਸਪੋਰਟ ਮੈਂਟੋ।
ਲਓ ਵੀ ਬੈਂਟੋ ਕਾਰ ਆ ਆਪਣੇ ਲਵੇ। ਇਹ ਬਾਈ ਮਾਡਲ ਕਿੰਨਾ?
ਇਹ ਦੋ ਹਜ਼ਾਰ ਗਿਆਰਾਂ ਜੀ, ਛੇਵੇਂ ਮਹੀਨੇ ਦੀ, ਪਹਿਲੇ ਫਸਟ ਓਨਰ।
ਗਿਆਰਾਂ। ਓਨਰ ਕਿੰਨੇ ਮੈਂ ਇਹ? First owner, ਫਸਟ ਓਨਰ ਕਾਰ ਹੈ ਬਾਈ।
ਹਾਂ ਹਾਂ ਹਾਂ,
ਤੇ ਉਰੇ ਮੈਨੂੰ ਲੱਗਦਾ ਸ਼ਾਇਦ ਪਿਛਲੀ ਸਾਈਡ ਇਹ ਯੂਪੀ, ਜਿਵੇਂ ਯੂਪੀ ਸਰਕਾਰ ਦੀ ਸਰਕਾਰੀ ਬੰਦੇ ਲਵੇ ਸੀ ਕਿਸੇ ਲਵੇ ਹਨਾ ਬਾਈ।
ਪਿਛਲੀ ਸਾਈਡ। ਹਾਂ
ਇਹ ਚੱਲੀ ਕਿੰਨੀ ਕੋਈ ਹੈ ਬਾਈ?
ਜੀ ਬਾਈ, ਹਾਂ। ਇਹ ਬਾਈ ਤਿਰਾਸੀ ਕੁਛ ਆ, ਤਿਰਾਸੀ ਕੁ ਹਜ਼ਾਰ ਚੱਲੀ ਹੋਈ ਬਸ।
ਤਿਰਾਸੀ ਹਜ਼ਾਰ। ਠੀਕ ਹੈ। ਪੇਂਟ ਸ਼ੇਂਟ ਹੈਗੀ ਹੈਗੀ ਨਾ?
ਬੰਪਰ ਸ਼ੰਪਰ ਨੇ ਬਾਈ, ਬਾਕੀ ਕਾਰ ਨਵੀਂ ਆ ਜਮੀ ਜਮਾ ਇੱਕ ਨੰਬਰ ਬਾਈ, ਰੂਹ ਖੁਸ਼ ਹੋ ਜਾਂਦੀ ਹੈ ਯਾਰ ਚਲਾਉਂਦੇ।
ਚਲਾਵਾ ਇੱਕ ਨੰਬਰ ਦਾ। ਆਪਾਂ ਐਂ ਕਰਦਾ ਕਾਰ ਬਾਅਦ ਚ ਦਿਖਾਉਣਾ, ਪਹਿਲਾਂ ਬੋਨਟ ਖੋਲ ਦਈਏ। ਗੁਰਪ੍ਰੀਤ ਇੱਕ ਵਾਰ ਗੇੜਾ ਦੇ ਕੇ ਬਾਈ ਉੱਪਰ ਦੀ ਆ ਜਾ ਹਨਾ, ਤੇ ਆਪਾਂ ਬੋਨਟ ਖੋਲ ਕੇ ਦਿਖਾ ਦਈਏ ਆਪਣੇ ਭਰਾਵਾਂ ਨੂੰ। ਲਓ ਜੀ ਚੈੱਕ ਕਰੋ ਬਾਈ। ਇੱਕ ਕੰਮ ਕਰਦੇ ਹੋਰ ਮੇਰਾ ਭਰਾ, ਸੈਲਫ ਮਾਰ ਦੇ, ਦੇਖੀ ਜਾਊਗੀ ਪਰਾਂ।
ਹਾਂਜੀ, ਇੰਜਨ ਸਾਊਂਡ ਜਮਾ ਜਿਵੇਂ ਪੈਟਰੋਲ ਦੀ ਗੱਡੀ ਦਾ ਹੁੰਦਾ ਇਦਾਂ ਬਾਈ।
ਲਓ ਬਾਈ ਚੈੱਕ ਕਰੋ, ਡੀਜ਼ਲ ਦੀ ਕਾਰ ਆ ਬਾਈ। ਐਵਰੇਜ ਪੱਖੋਂ ਤਾਂ ਤੁਹਾਨੂੰ ਪਤਾ ਨਜ਼ਾਰਾ ਦਿੰਦੀ ਦਿੰਦੀ ਆ ਕਾਰ ਇਹ। ਆ ਆ ਚੈੱਕ ਕਰੋ, ਸਾਊਂਡ ਦੇਖੋ, ਬਿਲਕੁਲ ਸਾਊਂਡਲੈਸ ਕਾਰ ਹੈ।
ਬੈਟਰੀ ਨਹੀਂ ਆ, ਨਵੀਂ ਆ,
ਬੈਟਰੀ ਨਵੀਂ ਹੈ, ਬੋਨਟ ਨਾਲ ਦਾ, ਠੀਕ ਹੈ। ਤੇ ਹੁਣ ਬਾਈ ਰੇਟ ਤੱਕ ਰੇਟ ਤੱਕ ਦੇਖਿਓ ਮੇਰਾ ਭਰਾ, ਰੇਟ ਜਮੀ ਪੂਰਾ ਸਿਰਾ ਦਊਂਗਾ। ਤੇ ਉਸ ਤੋਂ ਪਹਿਲਾਂ ਅੱਜ ਤੁਹਾਨੂੰ ਪਿੱਲਰ ਦਿਖਾ ਦਈਏ ਆਪਾਂ, ਤੁਹਾਡਾ ਜਿਹੜਾ ਮਨ ਦੇ ਪੱਕਦੀ ਸ਼ੰਕਾ ਹੁੰਦੀ ਉਹ ਵੀ ਕੱਢ ਦਈਏ।
ਟਾਇਰ ਨਵੇਂ ਨੇ ਅਗਲੇ,
ਠੀਕ ਹੈ। ਅਗਲੇ ਨਵੇਂ, ਪਿਛਲੇ ਪੈਣ ਵਾਲੇ ਨੇ ਮਾੜੇ ਮੋਟੇ।
ਪਿਛਲੇ ਨਹੀਂ, ਪਿਛਲੇ ਅੱਧੇ ਅੱਧੇ ਤਕਰੀਬ ਨੇ।
ਠੀਕ ਹੈ।
ਹੂੰ
ਲੈ ਬਈ ਆਹ ਦਿਖਾ ਦੇ ਗੁਰਪ੍ਰੀਤ। ਠੀਕ ਹੈ ਬਾਈ, ਪਿੱਲਰ ਓਕੇ ਰਿਪੋਰਟ ਹੈ। ਠੀਕ ਹੈ। ਇਹ ਵੀ ਕੋਈ ਆਪਾਂ ਕਹਦੇ ਵੀ ਤੁਹਾਨੂੰ ਕੋਈ ਦਿੱਕਤ ਨਹੀਂ ਹੈਗੀ ਬਾਈ।
ਅੰਦਰੋਂ ਮਟੀਰੀਅਲ ਦੇਖੋ ਜੀ।
ਅੰਦਰੋਂ ਦਿਖਾ ਦੇ ਗੁਰਪ੍ਰੀਤ ਬਾਈ, ਸੀਟ ਕਵਰ ਵਗੈਰਾ ਨਾਲ ਦੀ ਨੇ ਸਾਰੇ ਹਨਾ।
ਹਾਂਜੀ ਹਾਂ, ਸਕਰੀਨ ਲੱਗੀ ਆ, ਬੈਕ ਕੈਮਰਾ
ਠੀਕ ਹੈ। ਇਹ ਬਾਅਦ ਚ ਲਵਾਇਆ ਬਾਈ?
ਨਹੀਂ ਲੱਗਿਆ ਆਪਣੇ ਲਵੇ, ਐਵੇਂ ਆ ਐਵੇਂ ਆ
ਠੀਕ ਹੈ। ਅੱਛਾ ਲਿਆ ਕੇ ਗੱਡੀ ਕੁਛ ਕਰਾਇਆ ਤੁਸਨੇ?
ਬਾਈ। ਆਪਣੇ ਕੁਝ ਵੀ ਕਰਾਇਆ ਗੱਡੀ 'ਚ ਹੋਣ ਵਾਲੀ ਨਹੀਂ ਕੁਛ, ਇੱਕ ਵਾਸ਼ ਕਰਾਈ ਹੈ ਇਕੱਲੀ ਬਸ।
ਠੀਕ ਹੈ, ਓਕੇ। ਅੱਛਾ ਐਨ ਓ ਸੀ ਦੇ ਦੋਗੇ?
ਐਨਓਸੀ ਅਗਲੇ ਦੇ ਨਾਮ ਦੀ ਮਿਲੂ,
ਠੀਕ ਹੈ। ਲਓ ਜੀ ਤੁਹਾਡੇ ਨਾਂ ਦੀ ਐਨ ਓ ਸੀ ਮਿਲ ਜੂ ਬਾਈ। ਆਇਆ ਗੁਰਪ੍ਰੀਤ, ਬੂਟ ਸਪੇਸ ਦਿਖਾ ਦੀ ਇੱਕ ਬਾਈ। ਯੂਪੀ ਚੌਦਾਂ ਚੈੱਕ ਕਰੋ, ਬੂਟ ਸਪੇਸ ਬਹੁਤ ਆ ਬਾਈ, ਖਣਾ ਖੁੱਲੀ ਡੁੱਲੀ ਕਾਰ ਆ ਪੂਰੀ। ਤੇ ਬਾਕੀ ਵੋਕਸਵੈਗਨ ਦਾ ਭਰੋਸਾ ਐਸਾ ਵੀ ਬਾਈ ਹੈ ਨਾ, ਇਹਦੇ ਵਰਗੀ ਕਾਰ ਨਹੀਂ ਬਣੀ ਆ। ਆਡੀਆਂ ਨੂੰ ਬਣਾਉਣ ਵਾਲੀਆਂ ਵੀ ਇਹੀ ਕਾਰ ਆ ਹਨਾ ਬਾਈ।
ਇਹੀ ਬਣਾ ਕਰਾਂਗੇ। ਸਹੀ ਗੱਲ ਆ ਵੀਰ।
ਚੈੱਕ ਕਰ ਲਓ, ਦੇਖੋ ਆਹ ਸਟicker ਵਗੈਰਾ ਹਾਲ ਤੱਕ ਇਦਾਂ ਹੀ ਨਾਲ ਦੇ ਲੱਗੇ ਹੋਏ ਨੇ ਬਾਈ।
ਬਾਈ ਸਾਰੀ ਕਿੱਟ ਵਗੈਰਾ ਜੋ ਚੀਜ਼ ਹੈ ਸਾਰਾ ਕੁਝ ਵਿੱਚ ਨਾਲ ਹੀ ਆ
ਠੀਕ ਹੈ। ਲਓ ਬਾਈ, ਮਤਲਬ ਸਟੈਪਣੀ ਦੇਖਿਆ, ਸਟੈਪਣੀ ਵੀ ਬਾਈ ਨਵੀਂ ਹੈ।
ਜੀ ਬਾਈ। ਹਾਂ
ਠੀਕ ਹੈ ਬਾਈ, ਵਧੀਆ ਪਈ ਆ, ਰੱਖ ਦਿਓ ਬਾਈ, ਕੋਈ ਰਸਟਿੰਗ ਨਹੀਂ ਬਾਈ ਕਿਸੇ ਪਾਸੋਂ ਨਾ ਕਾਰ 'ਚ, ਤੇ ਵਧੀਆ ਕਾਰ ਹੈ। ਤੇ ਫਸਟ ਓਨਰ ਕਾਰ ਜਿਵੇਂ ਤੁਹਾਨੂੰ ਮੈਂ ਦੱਸਿਆ ਬਾਈ ਹਨਾ।
ਹਾਂਜੀ ਹਾਂਜੀ,
ਆਟੋਮੈਟਿਕ ਐਡਜਸਟੇਬਲ, ਆਟੋਮੈਟਿਕ ਫੋਲਡੇਬਲ। ਇੱਕ ਚੀਜ਼ ਹੋਰ ਦਿਖਾ ਦਿੰਦੇ ਤੁਹਾਨੂੰ, ਆਪਾਂ ਬੰਦ ਕਰਤਾ ਸ਼ੀਸ਼ਾ ਬਾਈ, ਹਨਾ? ਜਦੋਂ ਆਪਾਂ ਔਨ ਕਰਾਂਗੇ ਉਰੇ ਚਾਹੇ ਬਾਂਹ ਦੇ ਦਈਏ ਵਿੱਚ, ਇਹਨੇ ਆਪੇ ਮੁੜ ਜਾਣਾ।
ਆਪੇ ਮੁੜ ਜਾ
ਇਹ ਇਹਦੇ ਬੜਾ ਘੈਂਟ ਫੀਚਰ ਆ ਇਹ, ਠੀਕ ਆ।
ਫੀਚਰ ਬਈ।
ਇਹ ਵਾਲੇ ਇਹ ਵਾਲਾ ਸੈਂਸਰ ਹੁੰਦਾ ਜਿਹੜਾ ਇਹਦਾ।
ਬਾਈ ਆਹ ਚੀਜ਼ਾਂ ਦੇਖਿਓ, ਹਜੇ ਕਾਗਜ਼ ਵੀ ਨਹੀਂ ਉਤਰੇ ਇਹਨਾਂ ਨੇ ਲਾਹੇ ਹੋਏ ਬਾਲਟੀ।
ਓਕੇ, ਆਹ ਦੇਖੋ ਬਈ ਇਧਰ
ਇਹਦੇ ਵਿੱਚ ਸਿਰਫ ਦੋ ਬੰਦੇ ਹੀ ਬੈਠੇ ਨੇ, ਡਰਾਈਵਰ ਇੱਕ ਲੇਡੀ ਸੀ ਨਾਲ ਜੋ ਅਫਸਰ ਸੀ, ਠੀਕ ਹੈ ਨਾ।
ਪਿੱਛੇ, ਠੀਕ ਹੈ। ਤੇ ਬਾਈ ਦੇਖੋ ਕਾਰ ਤੁਹਾਡੇ ਸਾਹਮਣੇ, ਡੈਸ਼ਬੋਰਡ ਵਗੈਰਾ ਸਾਰਾ ਕੁਝ ਪੂਰਾ ਵਧੀਆ ਪਿਆ। ਚੱਲੀ ਹੋਈ ਹੈ ਤੁਹਾਡੀ ਤਿਰਾਸੀ ਹਜ਼ਾਰ ਕਿਲੋਮੀਟਰ, ਪਹਿਲੇ ਨਾਂ ਦੀ ਕਾਰ, ਆਲਮੋਸਟ ਓਰੀਜਨਲ ਵਾਂਗੂ ਹੀ ਆ ਬਾਈ। ਤੁਹਾਨੂੰ ਕੁਝ ਨਹੀਂ ਕਰਾਉਣਾ, ਮੈਨੂੰ ਲੱਗਦਾ ਸ਼ਾਇਦ ਉਧਰਲੀ ਸਾਈਡ ਆ ਜਿਹੜੀ ਮਾੜੇ ਮੋਟੇ, ਹਨਾ, ਤੁਹਾਨੂੰ ਦਿਖਾ ਦਈਏ।
ਥੋੜੀ ਜੀ ਹਾਂ ਉਧਰਲੀ ਸਾਈਡ ਦਿਖਾ ਦੇਣ ਆਹ ਚੀਜ਼।
ਅਗਰ ਉਹ ਵੀ ਤੁਹਾਡੇ ਤੁਹਾਡੀ ਇੱਛਾ ਬਾਈ, ਹਨਾ, ਅਗਰ ਤੁਹਾਨੂੰ ਇੰਨੀ ਕੁ ਚੱਲਦੀ ਰਹਿੰਦੀ ਆ ਬਾਈ, ਹਨਾ।
ਇੰਨੀ ਕੁ ਤਾਂ ਬਾਈ ਭੀੜ ਭੜੱਕੇ ਚ ਮਾੜਾ ਮੋਟਾ ਘਿਸ ਜਾਂਦੀ ਹੈ ਹਨਾ। ਹੂੰ ਹਾਂ, ਇਹ ਸਟਿੱਪਣੀ ਲੱਗੀ ਹੋਈ ਹੈ ਜੀ, ਟਾਇਰ ਘਸਿਆ ਨਹੀਂ ਹੈਗਾ, ਸਟਿੱਪਣੀ ਲੱਗੀ ਹੈ।
ਆਹੀ ਸਕ੍ਰੈਚ ਨੇ ਇਕੱਲੇ ਕਾਰ ਦੇ, ਹੋਰ ਕੁਝ ਨਹੀਂ ਹੈਗੇ। ਠੀਕ ਆ ਬਾਈ। ਅੱਛਾ ਬਾਈ, ਹੁਣ ਰੇਟ ਕਿੰਨਾ ਕਾਰ ਦਾ? ਗਿਆਰਾਂ ਮਾਡਲ, ਪਹਿਲੇ ਨਾਂ ਦੀ, ਇੰਸ਼ੋਰੈਂਸ ਹੈਗਾ ਕਿ
ਨਹੀਂ, ਉਹ ਖਤਮ ਆ, ਐਨ ਓ ਸੀ ਕਢਾ ਕੇ ਦੂੰਗਾ।
ਐਨ ਓ ਸੀ ਕਢਾ ਕੇ ਦੇ ਦਾਂਗੇ?
ਹੂੰ
ਠੀਕ ਆ ਬਾਈ। ਅੱਛਾ, ਕਿੰਨੇ ਰੁਪਈਆਂ ਦੀ ਕਾਰ ਦੇ ਦਾਂਗੇ ਬਾਈ? ਮਾਰਕੀਟ ਰੇਟ ਦੇਖੋ ਮੈਂ ਦੱਸਦਾ, ਤਿੰਨ ਲੱਖ ਦੇ ਲੈਵਲ ਆਉਣੇ ਹੁੰਦਾ, ਆਪਣਾ ਕਿੰਨਾ?
ਮਾਰਕੀਟ ਰੇਟ ਬਾਈ, ਬੀਮਾ ਅਗਲਾ ਕਰਵਾ ਕੇ ਦੇ ਦੇ, ਐਨ ਓ ਸੀ ਮੈਂ ਕਢਾ ਦੂੰਗਾ, ਇੱਕ ਲੱਖ ਨੜਿਨਵੇਂ ਹਜ਼ਾਰ ਦੀ ਕਰ ਦੇ ਦੂੰ,
ਠੀਕ ਹੈ, ਇੱਕ ਲੱਖ ਨੜਿਨਵੇਂ ਹਜ਼ਾਰ ਰੁਪਏ ਦੇ ਵਿੱਚ ਬਾਈ, ਦਿੱਲੀ ਬਾਈ, ਦਿੱਲੀ ਕੀ ਰੀਸ ਕਰ ਲੂ।
ਦਿੱਲੀ ਤੋਂ ਵੀ ਸਸਤੀ,
ਠੀਕ ਹੈ, ਇੱਕ ਲੱਖ ਨੜਿਨਵੇਂ ਹਜ਼ਾਰ ਦਾ।
ਠੀਕ ਹੈ ਨਾ। ਪੇਪਰ ਸਾਰੇ ਆਪਣੀ ਸਰਦਰਦੀ ਹੋਊਗੀ, ਲੈ ਕੇ ਦੇਣਾ,
ਠੀਕ ਹੈ, ਓਕੇ। ਅੱਛਾ, ਕੋਈ ਮਾਨਤਾਨ ਹੋਊ ਇਹਦੇ ਚ?
ਤੇਲ ਪਵਾ ਕੇ ਦੇ ਦਾਂਗੇ, ਜਿੰਨਾ ਕੁ ਬੰਦਾ ਦੂਰੋਂ ਚੱਲ ਗਿਆ।
ਤੇ ਲੈ ਵੀ ਜਿੱਥੋਂ ਵੀ ਤੁਸੀਂ ਚੱਲ ਕੇ ਆਓਗੇ, ਤੁਹਾਡਾ ਉਹਨਾਂ ਤੇਲ ਪਾ ਕੇ ਦੇ ਦਾਂਗੇ ਬਾਈ, ਹਨਾ।
ਹੋਰ ਬੋਲ, ਤੇਲ ਪਵਾ ਕੇ ਦੇ ਦਾਂਗੇ।
ਤੇ ਬਾਕੀ ਬਾਈ ਨਾ ਸਾਊਂਡਲੈਸ, ਹਾਲੇ ਵੀ ਸਟਾਰਟ ਖੜੀ ਹੈ ਕਾਰ ਇਹ, ਠੀਕ ਹੈ, ਸਾਊਂਡਲੈਸ ਕਾਰ ਹੈ, ਇੱਕ ਲੱਖ ਨੜਿਨਵੇਂ ਹਜ਼ਾਰ ਰੁਪਏ ਦੇ ਵਿੱਚ ਬਾਈ। ਮੈਨੂੰ ਨਹੀਂ ਲੱਗਦਾ ਇਸ ਤੋਂ ਸਸਤੀ ਕਿਤੇ ਮਿਲ ਸਕਦੀ ਹੈ, ਪਰ ਵਧੀਆ ਕਾਰ ਬਈ, ਅਲਾਏ ਵਗੈਰਾ ਲੱਗੇ ਹੋਏ ਨੇ। ਹੁਣ ਤੁਹਾਨੂੰ ਬਾਈ ਕੁਛ ਨਹੀਂ ਯਾਰ ਬਾਈ, ਹਨਾ, ਆਓ ਤੇ ਕਾਰ ਲੈ ਜਾਓ। ਤੇ ਤੁਸੀਂ ਰੇਟ ਦੱਸੋ ਕਿਵੇਂ ਲੱਗਿਆ, ਕਮੈਂਟ ਕਰਿਓ। ਤੁਸੀਂ ਆਉਣਾ ਕਿੱਥੇ? ਲਹਿਰੇ ਅੱਗੇ ਦੇ ਨਾਲ ਹੀ ਪਿੰਡ ਆ ਬਾਈ ਦਾ, ਹਨਾ, ਲਦਾਲ, ਜ਼ਿਲ੍ਹਾ ਸੰਗਰੂਰ ਹੈ।
ਲਦਾਲ।
ਕਾਲ ਕਰ ਲਿਓ, ਨੰਬਰ ਸਕਰੀਨ ਤੇ ਪਾ ਦੇ। ਠੀਕ ਹੈ ਵੀਰੇ, ਇੱਕ ਅੱਧੀ ਹੋਰ ਲਿਆ ਮੇਰਾ ਭਰਾ ਨਵੀਂ ਕਾਰ ਆਪਾਂ ਦੇਖੀਏ।
ਓਕੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਠੀਕ ਹੈ।
ਠੀਕ ਹੈ ਬਾਈ।